ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰੂ ਚੇਲਾ। ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੱਜ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਦੇ ਵਿੱਚ ਜਿੱਥੇ ਕਿ ਸੰਗਤਾਂ ਗੁਰੂ ਘਰ ਨਤਮਸਤਕ ਹੋ ਰਹੀਆਂ, ਉੱਥੇ ਹੀ ਸਮਾਜ ਸੇਵੀ ਖੂਨਦਾਨ ਕੈਂਪ ਦੇ ਰਾਹੀਂ ਜਿਹੜਾ ਲੋਕਾਂ ਦੀ ਜਾਨ ਬਚਾਉਣ ਦਾ ਉਪਰਾਲਾ ਕਰ ਰਹੇ ਆ। ਗੱਲਬਾਤ ਵੀ ਕਰ ਲੈਂਦੇ ਆ ਗੁਰਦੁਆਰਾ ਰੇਰੂ ਸਾਹਿਬ ਦੇ ਪ੍ਰਧਾਨ ਬਲਜੀਤ ਸਿੰਘ ਹਰਾ, ਜਿਨ੍ਹਾਂ ਵੱਲੋਂ ਅੱਜ ਇਹ ਕੈਂਪ ਲਾਇਆ ਗਿਆ ਜੀ। ਅੱਜ ਆ ਜਿਹੜਾ ਉਪਰਾਲਾ ਕੀਤਾ ਉਹਦੇ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਖੂਨਦਾਨ ਮਹਾਂਦਾਨ, ਇਸੇ ਪਰੰਪਰਾ ਗੁਰੂ ਸਾਹਿਬ ਨੇ ਕਿਹਾ ਵੀ ਅਸੀਂ ਇਸ ਕੈਂਪ ਲਾਇਆ। ਕਿਸੇ ਖੜਿਆ ਐਨ ਜੀ ਵਾਲੇ, ਇਹਨਾਂ ਨੇ ਬੇਨਤੀ ਕੀਤੀ, ਅਸੀਂ ਪਹਿਲੀ ਵਾਰ ਕੈਂਪ ਲਾਇਆ ਤੇ ਬੜਾ ਉਪਰਾਲਾ ਹੋ ਰਿਹਾ।
ਗੱਲਬਾਤ ਵੀ ਕਰ ਲੈਂਦੇ ਆ, ਪ੍ਰਬੰਧਕ ਹੋਰ ਵੀ ਮੌਜੂਦ ਨੇ। ਅੱਜ ਸੰਗਤਾਂ ਪਹੁੰਚ ਰਹੀਆਂ ਵੱਡੀ ਗਿਣਤੀ ਗੁਰੂ ਘਰ ਦੇ ਵਿੱਚ।
ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਦਿਹਾੜਾ ਹੈ ਤੇ ਇੱਥੇ ਖੂਨਦਾਨ ਕੈਂਪ ਲੱਗਿਆ। ਸਾਡੇ ਪ੍ਰਧਾਨ ਜੀ ਵੀ ਖੂਨ ਦੇ ਰਹੇ ਨੇ ਇਸ ਟਾਈਮ ਤੇ ਇਹ ਬਹੁਤ ਵਧੀਆ ਉਪਰਾਲਾ ਤੇ।
ਹਾਂਜੀ ਸਰ, ਕਿਹੜੀ ਸੰਸਥਾ ਤੋਂ ਆਏ ਹੋ?
ਸਭ ਨੂੰ ਪਹਿਲਾਂ ਜੀ ਗੁਰੂ ਮਹਾਰਾਜ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਸਾਡੀ ਸੰਸਥਾ ਨਿਫਾ ਪੰਜਾਬ, ਅਜੇ ਜੈਨ ਦਾਸ ਅਰਜ਼ ਕਰ ਰਿਹਾ ਜੀ। ਅੱਜ ਅਸੀਂ ਗੁਰਦੁਆਰਾ ਰੇਰੂ ਸਾਹਿਬ ਦੇ ਵਿੱਚ ਪ੍ਰਧਾਨ ਸਾਹਿਬ ਦੇ ਨਾਲ ਮਿਲ ਕੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਸੀ ਖੂਨਦਾਨ ਕੈਂਪ ਦਾ, ਤੇ ਇੱਥੇ ਲਗਭਗ ਪੰਜਾਹ ਯੂਨਿਟਾਂ ਹੋ ਚੁੱਕੀਆਂ। ਪ੍ਰਧਾਨ ਸਾਹਿਬ ਦੀ ਪੂਰੀ ਕਮੇਟੀ ਖੂਨਦਾਨ ਕਰ ਚੁੱਕੀ ਹੈ। ਪ੍ਰਧਾਨ ਸਾਹਿਬ ਹੁਣ ਫ੍ਰੀ ਹੋ ਕੇ ਆਪਣੇ ਨਿੱਤਕਰਮ ਤੋਂ ਤੇ ਖੂਨਦਾਨ ਕਰਨ ਲੱਗੇ ਹੈ। ਖੂਨਦਾਨ ਸਭ ਤੋਂ ਵੱਡਾ ਦਾਨ, ਜ਼ਿੰਦਗੀ ਦਾਨ ਹੈ ਖੂਨਦਾਨ। ਇਹਦੇ ਲਈ ਕਿਸੇ ਨੂੰ ਉੱਪਰ ਰੋਟੀ ਖਵਾਉਣੀ ਹੈ, ਕੱਪੜੇ ਦਾਨ ਕਰਨੇ ਹੈ ਜਾਂ ਇਲਾਜ ਕਰਾਉਣਾ, ਲਈ ਜੇਬ ਚੋਂ ਮਾਇਆ ਖਰਚ ਕਰਨੀ ਪੈਂਦੀ ਹੈ। ਖੂਨਦਾਨ ਲਈ ਸਿਰਫ ਇੱਕ ਬੰਦੇ ਦਾ ਮਨ ਮਜ਼ਬੂਤ ਹੋਣਾ ਚਾਹੀਦਾ, ਤਨ ਵਧੀਆ ਹੋਣਾ ਚਾਹੀਦਾ, ਸਵਸਥ ਹੋਣਾ ਚਾਹੀਦਾ। ਤੇ ਖੂਨਦਾਨ ਨਾਲ ਸਿੱਧੀ ਜ਼ਿੰਦਗੀਆਂ ਬਚਦੀਆਂ ਨੇ। ਤੇ ਪ੍ਰਧਾਨ ਸਾਹਿਬ ਦਾ, ਅਸੀਂ ਪੂਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਸਮੂਹ ਸਾਧ ਸੰਗਤ ਦਾ ਧੰਨਵਾਦ ਕਰਦੇ ਹਾਂ, ਜਿਹੜੇ ਅੱਜ ਇਸ ਮਹਾਨ ਉਪਰਾਲੇ ਦੇ ਵਿੱਚ ਸਾਡਾ ਸਾਥ ਦੇ ਰਹੇ ਹੈ। ਔਰ ਅਸੀਂ ਸਭ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ ਜੀ, ਤੁਸੀਂ ਆਪਣੇ ਵੀ ਆਸ-ਪਾਸ ਖੂਨਦਾਨ ਕੈਂਪ ਲਗਾਓ, ਲੋਕਾਂ ਨੂੰ ਜਾਗਰੂਕ ਕਰੋ। ਖੂਨਦਾਨ ਦੇ ਨਾਲ ਸਿੱਧਾ ਜ਼ਿੰਦਗੀ ਬਚਦੀ ਹੈ ਔਰ ਖੁਦ ਖੂਨਦਾਨੀ ਦਾ ਵੀ ਆਪਣਾ ਸਰੀਰ ਸਵਸਥ ਰਹਿੰਦਾ। ਅੱਜ ਕੱਲ੍ਹ ਆਪਣੇ ਸਰੀਰ ਦੇ ਵਿੱਚ ਜੰਕ ਫੂਡ ਬਹੁਤ ਜ਼ਿਆਦਾ ਵੜ ਗਿਆ ਹਰ ਬੰਦੇ ਦੇ ਵਿੱਚ। ਆਪਣੇ ਆਨਲਾਈਨ ਐਪਸ ਬੈਠੀਆਂ, ਘਰ ਬੈਠੇ ਖਾਣੇ ਆ ਰਹੇ ਆ, ਖਾਣੇ ਪੀਣੇ ਖਰਾਬ ਹੋ ਗਏ, ਉਹਦੇ ਨਾਲ ਖੂਨ ਦੀ ਪ੍ਰੋਬਲਮ ਆਉਂਦੀ ਹੈ। ਆਪਾਂ ਕਿਤੇ ਵੀ ਹੋਸਪਿਟਲਾਈਜ਼ ਹੁੰਦੇ ਹਾਂ, ਸਭ ਤੋਂ ਪਹਿਲਾਂ ਬਲੱਡ ਸੈਂਪਲ ਲੈਂਦੇ ਆ। ਕੋਈ ਮੈਡੀਕਲ ਆਪਾਂ ਪਾਲਿਸੀ ਲੈਣੀ ਹੈ, ਬਲੱਡ ਸੈਂਪਲ, ਕਿਉਂਕਿ ਆਪਣੀ ਸਾਰੀ ਬਿਮਾਰੀਆਂ ਬਿਮਾਰੀ ਬਲੱਡ ਵਿੱਚ ਛਿਪੀਆਂ ਹੋਈਆਂ ਨੇ। ਉਹ ਸਾਰੀ ਬਿਮਾਰੀ ਜਿਹੜੀ ਡਿਟੈਕਟ ਹੁੰਦੀ ਹੈ, ਬਲੱਡ ਸੈਂਪਲ ਤੋਂ ਹੀ ਡਿਟੈਕਟ ਹੁੰਦੀ ਹੈ। ਖੂਨਦਾਨ ਕਰਨ ਤੋਂ ਬਾਅਦ ਖੂਨਦਾਨੀ ਆਪਣੇ ਘਰ ਚਲਾ ਗਿਆ, ਉਹਦੇ ਜਿਹੜੇ ਟੈਸਟ ਹੋਣੇ ਆ, ਉਸ ਤੋਂ ਬਾਅਦ ਉਹਦੀ ਪ੍ਰੋਬਲਮ ਡਿਟੈਕਟ ਹੁੰਦੀ ਕਿ ਤੁਹਾਨੂੰ ਕਾਲਾ ਪੀਲੀਆ, ਜਿਹਨੂੰ ਆਪਾਂ ਹੈਪੇਟਾਈਟਿਸ ਕਹਿੰਦੇ ਆ, ਇੱਕ ਨੋਰਮਲ ਪ੍ਰੋਬਲਮ ਆ ਗਈ ਹੈ ਹਰ ਬਿਮਾਰੀ ਦੇ ਵਿੱਚ। ਸਾਡੇ ਕੋਲ ਤੁਸੀਂ ਯਕੀਨ ਕਰੋ, ਸੌ ਸਾਲ ਦੇ ਵਿੱਚ ਸੌ ਤੋਂ ਲੈ ਕੇ ਡੇਢ ਸੌ ਕੇਸ ਐਚ ਇਹਦੇ ਨਿਕਲਦੇ, ਹੈਪੇਟਾਈਟਿਸ ਨਿਕਲਦੇ ਆ। ਦਸ, ਪੰਦਰਾਂ, ਵੀਹ ਪਰਸੈਂਟ ਸਾਡੇ ਕੋਲ ਡੋਨਰ ਜਿਹੜੇ ਦਸ, ਪੰਦਰਾਂ, ਵੀਹ ਡੋਨਰ ਐਚ I ਵੀ ਤੱਕ ਦੇ ਨਿਕਲ ਆਉਂਦੇ ਆ, ਐਚ ਸੀ ਵੀ ਦੇ ਵੀ ਨਿਕਲਦੇ, ਜਿਹੜੇ ਮੇਜਰ ਪ੍ਰੋਬਲਮ ਹੈ।
ਵਿੱਚ ਕੋਈ ਮਦਦ ਕਰਦੀ ਤੁਹਾਡੀ ਐਨਜੀਓ?
ਹਾਂਜੀ ਬਿਲਕੁਲ, ਅਸੀਂ ਉਹਨਾਂ ਨੂੰ ਬਲੱਡ ਬੈਂਕ ਵੱਲੋਂ ਵੀ ਕਾਲ ਜਾਂਦੀ ਹੈ, ਸਾਡੇ ਆਪਣੇ ਐਨ ਜੀ ਓ ਵੱਲੋਂ ਵੀ ਉਹਨਾਂ ਨੂੰ ਕਾਲ ਜਾਂਦੀ ਹੈ। ਅਸੀਂ ਉਹਨਾਂ ਦਾ ਸਿਵਲ ਹਸਪਤਾਲ 'ਚ ਜਿੱਥੇ ਉਹ ਇਲਾਜ ਕਰਾਉਣ ਜਾਂਦੇ ਆ, ਉਹਨਾਂ ਨੂੰ ਅਸੀਂ ਗਾਈਡ ਕਰਦੇ ਹਾਂ ਵੀ ਤੁਸੀਂ ਆਪਣੀ ਜ਼ਿੰਦਗੀ ਨਾਲ ਖਿਲਵਾੜ ਨਾ ਕਰੋ, ਆਪਣੇ ਡਾਕਟਰਾਂ ਨੂੰ ਮਿਲੋ, ਆਪਣੇ ਸਰੀਰ ਨੂੰ ਆਪਣੇ ਤੰਦਰੁਸਤ ਰੱਖੋ।
ਇੱਕ ਸਭ ਤੋਂ ਵੱਡਾ ਮੈਸੇਜ ਇਹ ਵੀ ਹੈ ਕਿ ਯੂਥ ਡਰੱਗਸ ਦੇ ਪ੍ਰਤੀ ਅਵੇਅਰ ਹੁੰਦਾ ਕਿ ਆਪਾਂ ਡਰੱਗਸ ਨਹੀਂ ਲੈਣੇ। ਦਸ ਬੰਦੇ ਖੂਨਦਾਨ ਕਰਨਾ ਹੈ, ਇੱਕ ਮੁੰਡਾ ਜਿਹੜਾ ਡਰੱਗਸ ਲੱਗਿਆ ਹੋਇਆ ਮਗਰ, ਨੌ ਜਣਿਆਂ ਨੂੰ ਦੇਖ ਕੇ ਉਹ ਕਹਿੰਦਾ ਯਾਰ ਮੇਰੀ ਬੇਇੱਜ਼ਤੀ ਹੋ ਰਹੀ ਹੈ, ਮੈਂ ਖੂਨਦਾਨ ਨਹੀਂ ਕਰ ਪਾਇਆ। ਅਗਲੀ ਵਾਰੀ ਉਹ ਵੀ ਆਪਣੇ ਆਪ ਨੂੰ ਡਰੱਗਸ ਤੋਂ ਦੂਰ ਕਰਦਾ, ਨਸ਼ਿਆਂ ਤੋਂ ਦੂਰ ਰੱਖਦਾ, ਆਪਣੇ ਆਪ ਨੂੰ ਸਵਸਥ ਰੱਖਣ ਲਈ ਖੂਨਦਾਨ ਦੇ ਬਾਰੇ।
ਇੱਕ ਜਿਹੜਾ ਨੌਜਵਾਨਾਂ ਦਾ ਸ਼ੌਂਕ ਹੈ ਟੈਟੂ ਬਣਾਉਣ ਦਾ, ਕਿ ਟੈਟੂ ਬਣਾ ਕੇ ਵੀ ਖੂਨਦਾਨ ਕਰਦੇ?
ਨਹੀਂ, ਟੈਟੂ ਦਾ ਜੀ ਛੇ ਛੇ ਮਹੀਨੇ ਤੋਂ ਲੈ ਕੇ ਇੱਕ ਸਾਲ ਦਾ ਪ੍ਰੋਟੋਕੋਲ ਹੈ। ਟੈਟੂ ਤੋਂ ਬਾਅਦ ਆਪਾਂ ਖੂਨਦਾਨ ਨਹੀਂ ਕਰ ਸਕਦੇ। ਟੈਟੂ ਦੇ ਅਸੀਂ ਬਿਲਕੁਲ ਅਗੇਂਸਟ ਹੈ। ਟੈਟੂ ਦੇ ਨਾਲ ਵਾਇਰਸ ਬੋਡੀ 'ਚ ਜਾਣਾ ਹੀ ਜਾਣਾ ਜੀ, ਕਿਤੇ ਨਾ ਕਿਤੇ ਇਨਫੈਕਸ਼ਨ ਹੋਣੀ ਹੀ ਹੋਣੀ ਹੈ। ਟੈਟੂ ਨੂੰ ਅਵੋਇਡ, ਟੋਟਲ ਅਵੋਇਡ ਕਰਨਾ ਚਾਹੀਦਾ ਹੈ।
ਜਿਹੜਾ ਉਪਰਾਲਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਰੇਰੂ ਸਾਹਿਬ ਵੱਲੋਂ ਸਾਰੀ ਹੀ ਸੰਗਤ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ। ਤੇ ਅੱਜ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈਗਾ, ਖੂਨਦਾਨ ਮਹਾਨ ਦਾਨ ਇਸ ਨੂੰ ਕਹਿੰਦੇ ਨੇ। ਇਸ ਨਾਲ ਕਈ ਜਾਨਾਂ ਬਚਾਈਆਂ ਜਾਂਦੀਆਂ ਨੇ। ਤੇ ਖੂਨਦਾਨ ਦੇਣਾ, ਮੈਂ ਵੀ ਆਪਣੀ ਲਾਈਫ 'ਚ ਲਗਭਗ ਸਤਾਰਾਂ ਅਠਾਰਾਂ ਵਾਰੀ ਖੂਨਦਾਨ ਦੇ ਚੁੱਕਾ ਵਾਂ। ਤੇ ਕੁਛ ਅਸੀਂ ਪਿਛਲੇ ਕਈ ਸਾਲਾਂ ਤੋਂ ਡਰੇ ਹੋਏ ਸੀ ਜੀ, ਇਹ ਤਾਂ ਵੀ ਇਹਦਾ ਬਿਜ਼ਨਸ ਹੈ ਜੀ, ਇਹ ਉਹ ਹੈ। ਫਿਰ ਅਸੀਂ ਇਹਨਾਂ ਨੂੰ ਵੀ ਪਹਿਲਾਂ ਮਤਲਬ ਪਰਮਿਸ਼ਨ ਦੇ ਨਹੀਂ ਰਹੇ ਸੀ। ਫਿਰ ਇਹਨਾਂ 'ਚੋਂ ਰਿਟਰਨ 'ਤੇ ਲਿਆ ਇਹਨਾਂ ਇਹਨਾਂ ਦੀ ਸੰਸਥਾ ਤੋਂ ਵੀ ਸਾਡੇ ਵੱਲੋਂ ਇਹ ਇੱਕ ਬਿਜ਼ਨਸ ਨਹੀਂ ਬਣਾਇਆ ਜਾਊਗਾ, ਇਹ ਲੋਕਾਂ ਨੂੰ ਮਤਲਬ ਘੱਟ ਰੇਟਾਂ 'ਚ ਪ੍ਰੋਵਾਈਡ ਕੀਤਾ ਜਾਊਗਾ। ਜੇ ਸਿਰਫ ਇੱਕ ਟੈਸਟਿੰਗ ਦੀ ਕੋਸਟ ਲਈ ਜਾਏਗੀ, ਇੱਕ ਜੋ ਇਹਨਾਂ ਦੇ ਬੈਗ ਦਾ ਖਰਚਾ ਹੁੰਦਾ ਉਹੀ ਲੈ ਕੇ ਅਸੀਂ ਪ੍ਰੋਵਾਈਡ ਕਰਾਂਗੇ। ਸਾਨੂੰ ਇਹਨਾਂ ਨੇ ਆਪਣਾ ਆਸ਼ਵਾਸਨ ਦਵਾਇਆ, ਤਾਂ ਇਹਨਾਂ ਨੂੰ ਅਸੀਂ ਪਰਮਿਸ਼ਨ ਦਿੱਤੀ ਹੈ ਇੱਥੇ ਖੂਨਦਾਨ ਲੈਣ ਦੀ। ਅਤੇ ਕਾਫੀ ਅੱਛਾ ਰਿਸਪੋਂਸ ਮਿਲ ਰਿਹਾ ਇਹਦੇ ਵਿੱਚ ਲੋਕਾਂ ਦੀ। ਸਾਨੂੰ ਲੱਗਦਾ ਵੀ ਅਸੀਂ ਇੱਕ ਅੱਛਾ ਕੰਮ ਕਰ ਰਹੇ ਹਾਂ। ਜੇ ਸਾਨੂੰ ਇਹਨਾਂ ਨੇ ਵਿਸ਼ਵਾਸ ਦਵਾਇਆ ਤਾਂ ਹੀ ਸਾਡੇ ਪ੍ਰਧਾਨ ਜੀ ਇਹ ਖੂਨਦਾਨ ਕਰ ਰਹੇ ਅਤੇ ਸਾਡੇ ਕਮੇਟੀ ਮੈਂਬਰ ਵੀ ਨੇ।
ਇੱਕ ਦੂਸਰੇ ਪਾਸੇ ਤਸਵੀਰਾਂ ਦੇਖ ਸਕਦੇ ਹੋ, ਇਸ ਸਮੇਂ ਗੁਰਦੁਆਰਾ ਰੇਰੂ ਸਾਹਿਬ ਦੀਆਂ ਤਸਵੀਰਾਂ ਨੇ, ਜਿੱਥੇ ਕਿ ਸੰਗਤਾਂ ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀਆਂ। ਕੈਮਰਾਮੈਨ ਜੋਗਾ ਸਿੰਘ ਦੇ ਨਾਲ ਅਮਨਦੀਪ, Ludhiana TV.